ਜਿੰਨੀ ਦੇਰ ਤੱਕ ਮੈਂ ਬੋਲਾਂਗਾ, ਤੁਹਾਡੀ ਆਵਾਜ਼ ਬਿਲਕੁਲ ਨਹੀਂ ਆਉਣੀ ਚਾਹੀਦੀ, ਠੀਕ ਹੈ? ਤੇ ਇਹਦੀ ਆਵਾਜ਼ ਆ ਰਹੀ ਤੁਹਾਨੂੰ? ਓਕੇ। ਦੇਖੋ ਬੇਟਾ, ਅੱਜ ਜਿਹੜਾ ਆਪਾਂ ਇੱਥੇ ਇਕੱਠੇ ਹੋਣ ਦਾ ਮਕਸਦ ਕੀ ਹੈ? ਆਪਾਂ ਅਕਸਰ ਇਕੱਠੇ ਹੁੰਦੇ ਰਹਿੰਦੇ ਪ੍ਰੇਅਰ ਦੇ ਵਿੱਚ, ਕੋਈ ਨਾ ਕੋਈ ਤੁਹਾਨੂੰ ਸੰਦੇਸ਼ ਮਿਲਦਾ ਰਹਿੰਦਾ, ਠੀਕ ਹੈ? ਜਾਂ ਸਰਕਾਰ ਵੱਲੋਂ ਜੋ ਵੀ ਗਾਈਡਲਾਈਨਸ ਆਉਂਦੀਆਂ ਹੈ, ਉਹਨਾਂ ਬਾਰੇ ਆਪਾਂ ਵਿਚਾਰ ਚਰਚਾ ਤੁਹਾਡੇ ਨਾਲ ਕਰਦੇ ਰਹਿੰਦੇ ਹਾਂ। ਤੇ ਜ਼ਰੂਰੀ ਵੀ ਹੈ ਨਾ, ਸਰਕਾਰ 'ਚ ਤੇ ਸਕੂਲਾਂ ਦੇ ਵਿੱਚ ਆਪਸੀ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਵੀ ਪਤਾ ਲੱਗਦਾ ਰਹਿੰਦਾ ਕਿ ਸਰਕਾਰ ਕੀ ਕਰ ਰਹੀ ਹੈ ਤੇ ਸਰਕਾਰ ਨੂੰ ਵੀ ਇਹ ਪਤਾ ਲੱਗਦਾ ਰਹਿੰਦਾ ਹੈ ਕਿ ਕੀ ਅਪਡੇਸ਼ਨ ਹੋ ਰਹੀ ਹੈ, ਕਿ ਥੱਲੜੇ ਲੈਵਲ ਤੇ ਸਕੂਲ ਸਕੂਲ ਪੱਧਰ ਤੇ ਕੀ ਕੁਝ ਹੋ ਰਿਹਾ, ਕਿਹੜੀਆਂ-ਕਿਹੜੀਆਂ ਕਮੀਆਂ ਹੈਗੀਆਂ ਤੇ ਕਿਵੇਂ ਉਹਨਾਂ ਨੂੰ ਜਿਹੜਾ ਦੂਰ ਕੀਤਾ ਜਾਏ। ਉਸੇ ਸਿਲਸਿਲੇ 'ਚ ਅੱਜ ਦਾ ਜਿਹੜਾ ਪ੍ਰੋਗਰਾਮ ਦੇਖੋ ਤੇ ਲਿਖਿਆ ਅਖਿਲ ਭਾਰਤੀ ਸਿੱਖਿਆ ਸਮਾਗਮ ਦੋ ਹਜ਼ਾਰ ਚੌਵੀ। ਤੋ ਇਹ ਜਿਹੜਾ ਸਮਾਗਮ ਹੈ, ਇਹਦੇ ਅੰਤਰਗਤ ਸਰਕਾਰ ਬਹੁਤ ਵੱਡੇ ਪੱਧਰ ਤੇ ਦੇਸ਼ ਦੇ ਸਾਰੇ ਹੀ ਸਕੂਲਾਂ ਦੇ ਵਿੱਚ ਇੱਕ ਕ੍ਰਾਂਤੀਕਾਰੀ ਜਿਹੜਾ ਬਦਲਾਵ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਠੀਕ ਹੈ? ਉਹ ਜਿਹੜਾ ਬਦਲਾਵ ਆ, ਉਹ ਐਜੂਕੇਸ਼ਨ, ਕੁਆਲਿਟੀ ਐਜੂਕੇਸ਼ਨ ਨਾਲ ਰਿਲੇਟਡ ਆ ਕਿ ਆਪਾਂ ਐਜੂਕੇਸ਼ਨ 'ਚ ਕੁਆਲਿਟੀ ਕਿਵੇਂ ਲੈ ਕੇ ਆਉਣੀ ਹੈ, ਠੀਕ ਹੈ? ਤੋ ਸਭ ਤੋਂ ਵੱਡੀ ਆਪਣੀ ਸਮੱਸਿਆ ਕੁਆਲਿਟੀ ਦੀ ਸਮੱਸਿਆ ਹੀ ਆ। ਆਪਾਂ ਪੰਜਾਬ ਦੇ ਜਿੰਨੇ ਵੀ ਸਕੂਲ ਹੈ, ਉਹਨਾਂ 'ਚ ਜੇ ਦੇਖ ਲਈਏ, ਇੱਕ ਝਾਤ ਮਾਰੀਏ, ਤਾਂ ਆਪਾਂ ਅਕਸਰ ਇਹ ਗੱਲ ਕਰਦੇ ਹਾਂ ਕਿ ਸਕੂਲ ਜਿਹੜਾ ਦਿੱਖ ਦੇ ਪੱਖੋਂ ਬਹੁਤ ਸੋਹਣੇ ਹੋ ਗਏ ਆ। ਨੋ ਡਾਊਟ ਆਪਣੇ ਜਿਹੜੇ ਸਰਕਾਰੀ ਸਕੂਲ ਹੈ, ਬਹੁਤ ਹੀ ਸੋਹਣੇ, ਬਹੁਤ ਸਮਾਰਟ ਹੋ ਗਏ ਆ। ਇਨਫਰਾਸਟ੍ਰਕਚਰ ਜਿਹੜਾ ਆ, ਉਹ ਬਹੁਤ ਵਧੀਆ ਉੱਤਮ ਕਿਸਮ ਦਾ ਹੋ ਗਿਆ ਪ੍ਰਾਈਵੇਟ ਸਕੂਲਾਂ ਨਾਲੋਂ। ਜਿਹੜੀਆਂ ਦੁਕਾਨਦਾਰੀਆਂ ਹੁੰਦੀਆਂ ਸੀ, ਪੁਰਾਣੇ ਨਿੱਕੇ ਨਿੱਕੇ ਸਕੂਲ ਹੁੰਦੇ ਸੀ, ਉਹ ਸਾਰੇ ਤਕਰੀਬਨ ਮੋਰ ਦੈਨ ਨੱਬੇ ਪਰਸੈਂਟ ਬੰਦ ਹੋ ਗਏ ਆ, ਜਿਹੜੇ ਦੁਕਾਨਾਂ ਖੋਲ ਕੇ ਬੈਠੇ ਸੀ ਨਾ। ਬੇਟਾ, ਸਰਕਾਰ ਜਿਹੜੀ ਹੈ, ਉਹਨੇ ਨਵੀਂ ਐਜੂਕੇਸ਼ਨ ਪਾਲਿਸੀ ਦੀ ਆਪਾਂ ਗੱਲ ਕਰ ਰਹੇ ਸੀ, ਉਹਦੇ ਅੰਤਰਗਤ ਸਰਕਾਰ ਨੇ ਸਾਰੇ ਪ੍ਰੋਗਰਾਮ ਸ਼ੁਰੂ ਕੀਤੇ ਆ ਜਿਹਦੇ 'ਚ ਉਹ ਵੱਖਰੇ ਵੱਖਰੇ ਡੇਜ਼ ਮਨਾ ਰਹੇ ਆ। ਤੇ ਆ ਜਿਹੜਾ ਡੇ ਲਿਖਿਆ ਨਾ ਐਫ ਐਲ ਐਨ ਡੇ, ਇਹਦਾ ਮਤਲਬ ਹੈ ਫਾਊਂਡੇਸ਼ਨਲ ਲਿਟਰੇਸੀ ਐਂਡ ਨਿਊਮਰੇਸੀ। ਹੁਣ ਇਹ ਜ਼ਿਆਦਾ ਅੰਗਰੇਜ਼ੀ ਦੇ ਔਖੇ ਸ਼ਬਦ ਆ ਜਿਹੜੇ ਤੁਹਾਡੇ ਲਾਗੋਂ ਲੱਗਣੇ ਨਹੀਂ ਹੈ, ਇਸ ਲਈ ਬੈਟਰ ਹੈ ਮੈਂ ਤੁਹਾਨੂੰ ਇਹਦਾ ਮਤਲਬ ਦੱਸ ਦਿੰਦਾ। ਇਹਦਾ ਮਤਲਬ ਦੇਖੋ ਇੱਥੇ ਲਿਖਿਆ ਹੋਇਆ।
ਆਧਾਰਭੂਤ ਸਾਖਰਤਾ ਤੇ ਸੰਖਿਆਤਮਕਤਾ ਮਿਸ਼ਨ। ਇਹਦਾ ਕੀ ਮਤਲਬ ਹੈ ਕਿ ਦੇਖੋ ਬੇਟਾ, ਸਰਕਾਰ ਚਾਹੁੰਦੀ ਹੈ ਕਿ ਸਾਰੇ ਬੱਚੇ ਸਾਖਰ ਹੋਣੇ ਚਾਹੀਦੇ ਆ। ਉਹਦੇ ਵਾਸਤੇ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਹੋਰ ਮਿਸ਼ਨ ਲੈ ਕੇ ਆਈ, ਨਿਪੁੰਨ ਭਾਰਤ। ਨਿਪੁੰਨ ਭਾਰਤ ਉਹੀ ਮਿਸ਼ਨ ਹੈ ਜਿਹੜਾ ਇੱਥੇ ਸਮਰੱਥ ਮਿਸ਼ਨ ਚੱਲ ਰਿਹਾ ਹੈ ਪੰਜਾਬ ਦੇ ਵਿੱਚ।
ਹੂੰ।
ਨਿਪੁੰਨ ਭਾਰਤ, ਸਮਰੱਥ ਮਿਸ਼ਨ ਇੱਕ ਹੀ ਗੱਲ ਹੈ ਵੀ ਉਹਨਾਂ ਨੇ ਤੁਹਾਨੂੰ ਸਮਰੱਥ ਕਰਨਾ ਹੈ। ਸਮਰੱਥ ਦਾ ਮਤਲਬ ਬੇਟਾ ਦੋ ਚੀਜ਼ਾਂ 'ਚ ਸਮਰੱਥ ਕਰਨਾ ਹੈ। ਉਹ ਕਿਹੜੀਆਂ ਕਿਹੜੀਆਂ? ਇੱਕ ਤੇ ਸਾਖਰ ਹੋਣਾ ਚਾਹੀਦਾ। ਸਾਖਰ ਦਾ ਮਤਲਬ ਕੀ ਹੁੰਦਾ? ਆਪਾਂ ਸਮਝਾਇਆ ਸੀ, ਸਾਖਰ ਉਹ ਵਿਅਕਤੀ ਹੁੰਦਾ ਜਿਹਨੂੰ ਪੜ੍ਹਨਾ ਤੇ ਲਿਖਣਾ ਆਉਂਦਾ ਹੈ।
ਆਉਂਦਾ ਹੈ।
ਸਰਕਾਰ ਇਹ ਚਾਹੁੰਦੀ ਹੈ ਵੀ ਬੱਚੇ ਨੂੰ ਪੜ੍ਹਨਾ ਲਿਖਣਾ ਆਉਂਦਾ ਹੋਵੇ। ਦੂਸਰੀ ਗੱਲ ਦੂਸਰੀ ਗੱਲ ਹੈ ਕਿ ਉਹਨੂੰ ਮੈਥ, ਜਿਹੜਾ ਬੇਸਿਕ ਮੈਥ ਹੈ ਨਾ, ਮਤਲਬ ਜਮਾ, ਘਟਾਓ, ਗੁਣਾ, ਤਕਸੀਮ, ਇਹ ਜਿਹੜੀ ਆ ਆਉਣੀ ਚਾਹੀਦੀ ਆ। ਸਰਕਾਰ ਇਹ ਚਾਹੁੰਦੀ ਤੇ ਆਉਣੀ ਕਿੱਥੋਂ ਤੱਕ ਚਾਹੀਦੀ, ਕਿਹੜੀ ਕਲਾਸ ਤੱਕ? ਤੀਸਰੀ ਕਲਾਸ ਤੱਕ। ਸਰਕਾਰ ਦੀ ਇਹ ਮਨਸ਼ਾ ਆ, ਸਰਕਾਰ ਦਾ ਇਹ ਉਦੇਸ਼ ਹੈ ਕਿ ਤੀਜੀ ਜਮਾਤ ਤੱਕ ਹਰ ਬੱਚੇ ਨੂੰ ਪੜ੍ਹਨਾ ਲਿਖਣਾ ਅਤੇ ਛੋਟੇ ਮੋਟਾ ਮੈਥ, ਜਿਹੜਾ ਆਧਾਰਭੂਤ ਮੈਥ ਦਾ ਮਤਲਬ ਗੁਣਾ, ਜਮਾ, ਘਟਾਓ, ਤਕਸੀਮ, ਇਹ ਆਉਣਾ ਚਾਹੀਦਾ ਹੈ, ਜਿਹਦੇ ਅੱਗੇ ਬੱਚਾ ਜਾਣਾ ਨਹੀਂ ਚਾਹੀਦਾ। ਸਰਕਾਰ ਦੀ ਤੇ ਵੈਸੇ ਇਹ ਸਰਕਾਰ ਦਾ ਇਰਾਦਾ ਹੈ ਕਿ ਤੁਸੀਂ ਦੇਖਿਆ ਬੇਟਾ, ਆਪਣੇ ਜਦੋਂ ਛੇਵੀਂ 'ਚ ਬੱਚੇ ਆਉਂਦੇ ਆ, ਉਹਦੇ ਚੋਂ ਕਿੰਨੇ ਬੱਚੇ ਹੁੰਦੇ ਆ ਜਿਹੜੇ ਬੱਚੇ ਕੀ ਜਿਨ੍ਹਾਂ ਨੂੰ ਪੰਜਾਬੀ, ਪੰਜਾਬੀ ਲਾ ਲਓ, ਬਾਕੀ ਭਾਸ਼ਾਵਾਂ ਦੀ ਗੱਲ ਜੇ ਆਪਾਂ ਨਹੀਂ ਕਰ ਰਹੇ, ਪੰਜਾਬੀ ਕਿੰਨਿਆਂ ਨੂੰ ਪੜ੍ਹਨੀ ਲਿਖਣੀ ਆਉਂਦੀ ਆ? ਮੰਨ ਲਓ ਛੇਵੀਂ 'ਚ ਪੰਜਾਹ ਬੱਚੇ ਆਏ ਆ, ਪੰਜਾਹਾਂ ਦੇ ਵਿੱਚ ਜੇਕਰ ਸਿਰਫ ਪੰਜੀ ਬੱਚਿਆਂ ਨੂੰ ਪੰਜਾਬੀ ਲਿਖਣੀ ਪੜ੍ਹਨੀ ਆ ਰਹੀ ਹੈ, ਉਹਦੇ 'ਚ ਸਿਰਫ ਦਸ ਬੱਚਿਆਂ ਨੂੰ ਅੰਗਰੇਜ਼ੀ ਪੜ੍ਹਨੀ ਲਿਖਣੀ ਆ ਰਹੀ ਹੈ, ਠੀਕ ਹੈ, ਤੇ ਦਸ ਪੰਦਰਾਂ ਜਣਿਆਂ ਨੂੰ, ਪੰਜਾਹਾਂ ਦੇ ਵਿੱਚੋਂ ਦਸ ਪੰਦਰਾਂ ਜਣਿਆਂ ਨੂੰ ਜੇਕਰ ਮੈਥ ਦੇ ਛੋਟੇ-ਮੋਟੇ ਸਵਾਲ ਆ ਰਹੇ ਆ, ਤੇ ਫਿਰ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ, ਠੀਕ ਹੈ। ਆਪਾਂ ਨੂੰ ਪਤਾ ਹੈ ਕਿ ਆਪਣੀਆਂ ਜੇਕਰ ਜੜ੍ਹਾਂ ਮਜ਼ਬੂਤ ਹੋਣਗੀਆਂ ਤੇ ਫੇਰ ਹੀ ਆਪਣਾ ਜਿਹੜਾ ਹੈ ਅੱਗੇ ਉਹਦੀ ਇਮਾਰਤ ਵੀ ਵਧੀਆ ਜਿਹੜੀ ਹੋਏਗੀ। ਤੁਹਾਡੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ ਤੇ ਫੇਰ ਹੀ ਤੁਸੀਂ ਅੱਗੇ ਜ਼ਿੰਦਗੀ 'ਚ। ਨੈਸ਼ਨਲ ਅਚੀਵਮੈਂਟ ਸਰਵੇ ਉਹ ਸਰਕਾਰ ਇਸ ਲਈ ਕਰਾਉਂਦੀ ਹੈ ਕਿ ਇਹ ਪਤਾ ਲੱਗ ਸਕੇ ਕਿ ਆਪਣੇ ਬੱਚੇ ਕਿੱਥੋਂ ਤੱਕ ਸਟੈਂਡ ਕਰ ਰਹੇ ਆ, ਕਿੱਥੋਂ ਤੱਕ ਉਹਨਾਂ ਦੇ ਪੱਲੇ ਕਿੰਨਾ ਕੁਝ ਹੈ। ਤਾਂ ਉਹ ਇੱਕ ਸਰਵੇ ਜਿਹੜਾ ਨੈਸ ਦਾ ਕੀਤਾ ਗਿਆ ਦੋ ਹਜ਼ਾਰ ਤੇਈ ਦਾ, ਉਹਨਾਂ ਦੇਖਿਆ ਕਿ ਤੀਜੀ ਕਲਾਸ ਦੇ ਵਿੱਚ ਸਿਰਫ ਸਤਾਹਠ ਪਰਸੈਂਟ ਬੱਚੇ ਹੀ ਜਿਨ੍ਹਾਂ ਨੂੰ ਆਪਣੀ ਜਿਹੜੀ ਆ ਭਾਸ਼ਾ ਹੈ, ਭਾਸ਼ਾ ਕੋਈ ਵੀ ਹੋ ਸਕਦੀ, ਸਤਾਹਠ ਪਰਸੈਂਟ ਬੱਚਿਆਂ ਨੂੰ ਸਿਰਫ ਲਿਖਣਾ ਪੜ੍ਹਨਾ ਆਉਂਦਾ ਸੀ ਤੇ ਮੈਥ ਜਿਹੜਾ ਸਿਰਫ ਤਰੇਹਠ ਪਰਸੈਂਟ ਬੱਚਿਆਂ ਨੂੰ ਆਉਂਦਾ ਸੀ। ਇਹ ਤੇਈ ਦੇ ਵਿੱਚ ਜਿਹੜਾ ਨੈਸ ਦਾ ਸਰਵੇ ਕੀਤਾ ਗਿਆ ਤੀਸਰੀ ਕਲਾਸ ਤੇ। ਇੱਕ ਪੰਜਵੀਂ ਕਲਾਸ ਤੇ ਸਰਵੇ ਕੀਤਾ ਗਿਆ, ਉਹਦੇ 'ਚ ਵੀ ਦੇਖਿਆ ਗਿਆ ਕਿ ਅਠਵੰਜਾ ਪਰਸੈਂਟ ਬੱਚਿਆਂ ਨੂੰ ਜਿਹੜੀ ਆ ਉਹ ਭਾਸ਼ਾ ਜਿਹੜੀ ਆ ਰਹੀ ਹੈ ਪੜ੍ਹਨੀ ਤੇ ਲਿਖਣੀ।
ਆਇਆ ਫੜ ਫੜ।
ਤੇ ਦੂਸਰੀ ਗੱਲ, ਮੈਥ ਵੀ ਤਰਵੰਜਾ ਪਰਸੈਂਟ ਬੱਚਿਆਂ ਨੂੰ। ਮੈਥ ਦਾ ਮਤਲਬ ਹੈ ਜਮਾ, ਘਟਾਓ, ਗੁਣਾ, ਤਕਸੀਮ। ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਸੰਸਥਾਵਾਂ ਸਰਵੇ ਕਰਾਉਂਦੀਆਂ ਰਹਿੰਦੀਆਂ, ਉੱਥੇ ਇੱਕ ਥੱਲੇ ਲਿਖਿਆ ਹੋਇਆ ਦੇਖੋ, National Status of Education Survey ਇੱਕ ਬਹੁਤ ਵੱਡੀ ਸੰਸਥਾ ਆ ਜਿਹੜੀ ਹਰ ਸਾਲ ਬੇਟਾ ਸਰਵੇ ਕਰਾਉਂਦੀ ਆ ਵੀ ਸਰਕਾਰੀ ਸਕੂਲਾਂ 'ਚ ਜਿਹੜੇ ਵਿਦਿਆਰਥੀ ਪੜ੍ਹ ਰਹੇ ਆ, ਉਹ ਕਿੱਥੋਂ ਕੁ ਤੱਕ ਉਹਨਾਂ ਨੂੰ ਕਿੰਨਾ ਕੁ ਆਉਂਦਾ, ਕਿੰਨਾ ਕੁ ਉਹਨਾਂ ਦੇ ਪੱਲੇ ਆ। ਉਸ ਸਰਵੇ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮਾਤ ਭਾਸ਼ਾ ਹੈ ਨਾ, ਯਾਨੀ ਕਿ ਪੰਜਾਬੀ ਹੋਈ, ਤੁਹਾਡੀ ਲਾ ਲਓ ਪੰਜਾਬੀ ਮਾਤ ਭਾਸ਼ਾ ਪੰਜਾਬ। ਉਸ ਤੋਂ ਥੱਲੇ ਦੇਖੋ ਹਿਸਾਬ, ਮੈਥ ਦੀ ਗੱਲ ਕਰ ਲਈ ਤੇ ਸੈਂਤੀ ਪਰਸੈਂਟ ਬੱਚਿਆਂ ਨੂੰ ਜਿਹੜੀ ਜਮ੍ਹਾਂ, ਘਟਾਓ, ਗੁਣਾ ਤੇ ਤਕਸੀਮ ਆਉਂਦੀ ਸੀ, ਸੌ ਚੋਂ ਸੈਂਤੀ ਪਰਸੈਂਟ। ਤੇ ਅੰਗਰੇਜ਼ੀ ਦਾ ਬਹੁਤ ਜ਼ਿਆਦਾ ਮਾੜਾ ਹਾਲ ਸੀ, ਸਿਰਫ ਵੀਹ ਪਰਸੈਂਟ ਬੱਚੇ ਸੌ ਚੋਂ ਉਹ ਅੰਗਰੇਜ਼ੀ ਬੋਲ ਸਕਦੇ ਸੀ ਜਾਂ ਲਿਖ ਸਕਦੇ ਸੀ। ਇਹ ਜਿਹੜਾ ਸਰਵੇ ਤੀਸਰੀ, ਪੰਜਵੀਂ ਤੇ ਅੱਠਵੀਂ ਜਮਾਤ 'ਚ ਇਹ ਵਾਲਾ ਕੀਤਾ ਗਿਆ। ਸਰਵੇ ਮਤਲਬ ਚੱਲਦੇ ਰਹਿੰਦੇ ਆ। ਸਰਵੇ ਇਸੇ ਕਰਕੇ ਕੀਤੇ ਜਾਂਦੇ ਆ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਆਪਣੀ ਕੁਆਲਿਟੀ ਜਿਹੜੀ ਹੈ ਉਹ ਕਿੱਥੇ ਸਟੈਂਡ ਕਰ ਰਹੀ ਹੈ, ਐਜੂਕੇਸ਼ਨ ਦਾ ਕਿੰਨਾ ਕੁ ਚੰਗਾ ਹਾਲ ਹੈ, ਕਿੰਨਾ ਕੁ ਮਾੜਾ ਹਾਲ ਹੈ। ਉਹ ਇਹ ਸਾਰੇ ਸਰਵੇ ਆ, ਇਹ ਤੁਹਾਡੇ ਸਾਹਮਣੇ ਹੀ ਆ। ਮੈਂ ਜਦੋਂ ਪਿਛਲੇ ਸਾਲ ਨਾ ਮੈਂ ਕਲਾਸ ਪੜ੍ਹਾ ਰਿਹਾ ਸੀ ਤੇ ਕੁਝ ਬੱਚਿਆਂ ਨੂੰ ਮੈਂ ਅਚਾਨਕ ਹੀ ਪੁੱਛ ਲਿਆ, ਮੈਂ ਕਿਹਾ ਆਪਣਾ ਦੇਸ਼ ਕਦੋਂ ਆਜ਼ਾਦ ਹੋਇਆ? ਕੋਈ ਗੱਲ ਸੀ ਉਹ ਦੇਸ਼ ਦੀ ਆ ਗਈ, ਤੇ ਕੋਈ ਕਹਿੰਦਾ ਉੱਨੀ ਸੌ ਪੈਂਹਠ ਚ ਆਜ਼ਾਦ ਹੋਇਆ, ਕੋਈ ਕਹਿੰਦਾ ਸੱਤਰ ਚ, ਕੋਈ ਕਹਿੰਦਾ ਪਚਾਸੀ ਚ। ਤੋ ਇਸ ਤਰ੍ਹਾਂ ਹੀ ਆਪਾਂ ਜੇਕਰ ਬਾਕੀ ਕਲਾਸਾਂ ਦਾ ਵੀ ਹਾਲ ਦੇਖੀਏ ਤਾਂ ਬਹੁਤ ਮਾੜਾ ਹਾਲ ਹੈ ਬੇਟਾ ਐਜੂਕੇਸ਼ਨ ਦਾ, ਕੁਆਲਿਟੀ ਦਾ ਖਾਸ ਕਰਕੇ। ਬਾਕੀ ਪੱਖੋਂ ਆਪਾਂ ਬਹੁਤ ਵਧੀਆ ਹੈ, ਸਿਰਫ ਕੁਆਲਿਟੀ ਪੱਖੋਂ ਬਹੁਤ ਮਾੜਾ ਹਾਲ ਹੈ। ਹੁਣ ਹਾਲ ਮਾੜਾ ਕਿਹਨੇ ਕੀਤਾ? ਇਹਦੇ ਵਿੱਚ ਕੌਣ ਰਿਸਪੌਂਸੀਬਲ, ਕੌਣ ਕੌਣ ਹੈ, ਜ਼ਿੰਮੇਵਾਰ ਕੌਣ ਕੌਣ ਹੈ, ਦੇਖਿਆ ਜਾਏ। ਦੂਸਰਾ ਅਧਿਆਪਕ, ਵਿਦਿਆਰਥੀ ਤੇ ਮਾਪੇ, ਆਹ ਚਾਰ ਹੀ ਬੰਦੇ ਆ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਆ, ਠੀਕ ਹੈ, ਤੁਹਾਡੇ ਫਿਊਚਰ ਨਾਲ ਜੁੜੇ ਆ, ਤੁਹਾਡੇ ਭਵਿੱਖ ਨਾਲ ਜੁੜੇ ਆ। ਇਹ ਚਾਰ ਹੀ ਜਣੇ ਜ਼ਿੰਮੇਵਾਰ ਹੋ ਸਕਦੇ ਕਿਸੇ ਨਾ ਕਿਸੇ ਰੂਪ 'ਚ, ਪਰ ਆਪਾਂ ਹਰ ਇੱਕ ਨੂੰ ਜ਼ਿੰਮੇਵਾਰ ਵੀ ਨਹੀਂ ਠਹਿਰਾ ਸਕਦੇ। ਆ ਪਿੱਛੇ ਜਿਹੇ ਆਪਾਂ ਪਿੰਡ 'ਚ ਗਏ ਸੀ, ਪਿੰਡ 'ਚ ਵੀ ਆਪਾਂ ਜਦੋਂ ਬੱਚਿਆਂ ਨੂੰ ਫੜ ਫੜ ਕੇ ਲਿਆ ਰਹੇ ਸੀ ਵੀ ਆਓ ਵੀ ਛੁੱਟੀਆਂ ਖਤਮ ਹੋ ਗਈਆਂ, ਉੱਥੇ ਹਰ ਕੋਈ ਇਹੀ ਕਹਿ ਰਿਹਾ ਸੀ ਵੀ ਜੀ ਬੱਚੇ ਝੋਨਾ ਲਾਉਣ ਗਏ ਆ, ਕੀ ਕਰੀਏ, ਮਜਬੂਰੀ ਬੜੀ, ਗਰੀਬੀ ਬੜੀ ਆ, ਚਾਰ ਪੈਸੇ ਵੀ ਚਾਹੀਦੇ ਆ। ਕੋਈ ਬੱਚੇ ਕਹਿੰਦੇ ਸੀ ਵਰਦੀ ਨਹੀਂ ਹੈਗੀ। ਤੋ ਬੱਚਿਆਂ ਦੀਆਂ ਵੀ ਅਲੱਗ-ਅਲੱਗ ਸਮੱਸਿਆਵਾਂ ਆ, ਮਾਪਿਆਂ ਦੀਆਂ ਵੀ ਅਲੱਗ-ਅਲੱਗ ਸਮੱਸਿਆਵਾਂ ਆ। ਤੇ ਜੇਕਰ ਬੱਚੇ ਸਕੂਲ ਹੀ ਨਹੀਂ ਆਉਣਗੇ ਤੇ ਅਧਿਆਪਕ ਵੀ ਕਿੱਥੋਂ ਤੱਕ ਕਸੂਰਵਾਰ ਆ? ਜੇਕਰ ਬੱਚੇ ਮੰਨ ਲਓ ਸਕੂਲ ਆਉਂਦੇ ਆ ਤੇ ਅਧਿਆਪਕ ਤੇ ਫੇਰ ਹੀ ਪੜ੍ਹਾਉਣਗੇ ਨਾ। ਅਧਿਆਪਕ ਤੇ ਬੇਟਾ ਇੱਥੇ ਆਏ ਹੋਏ, ਸਰਕਾਰ ਨੇ ਅਧਿਆਪਕਾਂ ਨੂੰ ਡਿਪਲੋਏ ਕੀਤਾ ਆ ਤੇ ਸਰਕਾਰ ਨੇ ਅਧਿਆਪਕਾਂ ਨੂੰ ਲਾਇਆ ਹੈ, ਕਾਹਦੇ ਵਾਸਤੇ ਲਾਇਆ? ਤੁਹਾਨੂੰ ਪੜ੍ਹਾਉਣ ਵਾਸਤੇ। ਅਧਿਆਪਕ ਕਿੰਨੇ ਵਧੀਆ ਸਕੂਲ, ਤੁਹਾਡੇ ਵੱਲੋਂ ਵੀ ਬਹੁਤ ਵੱਡੀ ਕਮੀ ਆ, ਤੁਹਾਡੇ ਪੇਰੈਂਟਸ ਵੱਲੋਂ ਵੀ ਬਹੁਤ ਜ਼ਿਆਦਾ ਕਮੀ ਆ। ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਹ ਤੁਹਾਨੂੰ ਮੋਟੀਵੇਟ ਕਰਨ, ਤੁਹਾਨੂੰ ਸਕੂਲ ਭੇਜਣ, ਠੀਕ ਹੈ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਇਹ ਵਾਲਾ ਸਰਕਾਰ ਨੇ ਮਿਸ਼ਨ ਸ਼ੁਰੂ ਕੀਤਾ ਹੈ, ਠੀਕ ਹੈ ਬੇਟੇ, ਲਿਟਰੇਸੀ ਐਂਡ ਨਿਊਮਰੇਸੀ ਮਿਸ਼ਨ ਹੈ ਇਹਦਾ ਨਾਮ। ਹੁਣ ਇਹ ਸ਼ੁਰੂ ਤਾਂ ਕੀਤਾ ਆ ਤਾਂ ਕਿ ਆਪਣੀ ਪਨੀਰੀ ਜਿਹੜੀ ਹੈ ਉਹ ਵਧੀਆ ਹੋ ਸਕੇ। ਪਨੀਰੀ, ਪਨੀਰੀ ਦਾ ਮਤਲਬ ਪ੍ਰਾਇਮਰੀ ਪੱਧਰ ਤੇ ਪਹਿਲੀ ਤੋਂ ਲੈ ਕੇ ਖਾਸ ਕਰਕੇ ਜਿਹੜਾ ਇਸ ਮਿਸ਼ਨ ਦੇ ਵਿੱਚ ਤੀਜੀ ਜਮਾਤ ਤੱਕ ਹੀ ਉਹਨਾਂ ਨੇ ਕਿਹਾ ਆ ਕਿ ਬੱਚਿਆਂ ਨੂੰ ਪੜ੍ਹਨਾ, ਲਿਖਣਾ ਤੇ ਹੋਰ ਸਵਾਲ, ਬੇਸਿਕ ਸਵਾਲ ਹੋਣੇ ਚਾਹੀਦੇ, ਜਮਾ, ਘਟਾਓ, ਗੁਣਾ, ਤਕਸੀਮ, ਇਹ ਚੀਜ਼ਾਂ ਵੀ ਕੁਤਾਹੀਆਂ ਹੋ ਸਕਦੀਆਂ। ਅਧਿਆਪਕਾਂ ਵੱਲੋਂ ਵੀ ਅਣਗਹਿਲੀ ਹੋ ਸਕਦੀ ਆ, ਤੁਹਾਡੇ ਵੱਲੋਂ ਵੀ ਅਣਗਹਿਲੀ ਹੋ ਸਕਦੀ ਆ, ਤੁਹਾਡੇ ਪੇਰੈਂਟਸ ਵੱਲੋਂ ਵੀ ਅਣਗਹਿਲੀ ਹੋ ਸਕਦੀ ਹੈ।
ਚਲੋ ਛੱਡੋ ਖੜਾ।
ਮਤਲਬ ਸਮੱਸਿਆਵਾਂ ਹੈਗੀਆਂ, ਹਰ ਪੱਧਰ ਤੇ ਸਮੱਸਿਆਵਾਂ। ਮਤਲਬ ਪ੍ਰਾਇਮਰੀ ਪੱਧਰ ਨੂੰ ਮਜ਼ਬੂਤ ਕਰਨਾ, ਇਸ ਜਿਹੜਾ ਮਿਸ਼ਨ ਹੈ, ਲਿਟਰੇਸੀ ਐਂਡ ਨਿਊਮਰੇਸੀ ਮਿਸ਼ਨ ਹੈ, ਇਹਦਾ ਇੱਕੋ ਹੀ ਉਦੇਸ਼ ਹੈ ਕਿ ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਕਰਨਾ, ਯਾਨੀ ਕਿ ਪਹਿਲੀ ਕਲਾਸ ਤੋਂ ਲੈ ਕੇ ਤੀਜੀ ਕਲਾਸ ਤੱਕ ਜਿਹੜਾ ਬੱਚਾ, ਉਹਨੂੰ ਜੇਕਰ ਇੱਕ ਪੈਰਾ ਦਿੱਤਾ ਜਾਵੇ, ਉਹਨੂੰ ਪੜ੍ਹਨਾ ਆਉਣਾ ਚਾਹੀਦਾ ਤੇ ਲਿਖਣਾ ਆਉਣਾ ਚਾਹੀਦਾ, ਜਮਾ, ਗੁਣਾ ਤੇ ਤਕਸੀਮ ਦੇ ਜਿਹੜੇ ਆ ਸਵਾਲ ਆਉਣੇ ਚਾਹੀਦੇ ਆ। ਇਹ ਬਹੁਤ ਜ਼ਰੂਰੀ ਹੈ। ਇਹੀ ਮੇਨ ਇਹਦਾ ਜਿਹੜਾ ਮਿਸ਼ਨ ਹੈ, ਇਹੀ ਹੈ। ਸਾਖਰਤਾ ਦਾ, ਲਿਟਰੇਸੀ ਦਾ ਮਤਲਬ ਹੁੰਦਾ ਹੈ ਸਾਖਰਤਾ। ਸਾਖਰ ਉਹ ਹੁੰਦਾ ਜਿਹਨੂੰ ਪੜ੍ਹਨਾ ਲਿਖਣਾ ਆਉਂਦਾ, ਠੀਕ ਹੈ? ਪੜ੍ਹਨਾ ਲਿਖਣਾ ਆਉਣਾ ਚਾਹੀਦਾ। ਦੂਸਰੀ ਗੱਲ, ਸਵਾਲ ਆਉਣੇ ਚਾਹੀਦੇ ਜਮਾ, ਗੁਣਾ, ਘਟਾਓ, ਤਕਸੀਮ ਦੇ। ਤੇ ਅੱਛਾ, ਦੂਜੀ ਗੱਲ, ਇਹਦੀ ਇਹਦੀ ਲੋੜ ਕਿਉਂ ਪਈ? ਇਹਦੀ ਲੋੜ ਇਸ ਲਈ ਪਈ, ਜਿਹੜੇ ਹੁਣੇ ਤੁਹਾਨੂੰ ਸਾਰੇ ਕਾਰਨ ਦੱਸੇ ਆ। ਇਹਦੀ ਬੇਟਾ ਲੋੜ ਕਿਉਂ ਪਈ? ਇਸ ਸਿਸਟਮ ਦੀ, ਇਸ ਮਿਸ਼ਨ ਦੀ, ਐਫ ਐਲ ਐਨ ਸਿਸਟਮ ਦੀ ਲੋੜ ਕਿਉਂ ਪਈ ਆਪਾਂ ਨੂੰ? ਕਿਉਂਕਿ ਆਪਣੀਆਂ ਜਿਹੜੀਆਂ ਜੜ੍ਹਾਂ ਮਜ਼ਬੂਤ ਨਹੀਂ ਆ। ਪ੍ਰਾਇਮਰੀ ਪੱਧਰ ਤੇ ਬੱਚੇ ਜਿਹੜੇ ਆ, ਜਦੋਂ ਛੇਵੀਂ ਚ ਆਉਂਦੇ ਆ, ਉਹਨਾਂ ਦੇ ਪੱਲੇ ਕੱਖ ਨਹੀਂ ਹੁੰਦਾ। ਜੇ ਉਹਨਾਂ ਦੇ ਪੱਲੇ ਕੱਖ ਨਹੀਂ ਹੁੰਦਾ, ਜਦੋਂ ਦਸਵੀਂ ਬਾਰ੍ਹਵੀਂ ਤੱਕ ਪਹੁੰਚਦੇ ਆ ਪਹੁੰਚਦੇ ਆ ਹੁਣ ਟੀਚਰ ਨੇ ਤਾਂ ਦੇਖੋ ਊੜਾ ਐੜਾ ਸਿਖਾਉਣਾ ਨਹੀਂ ਹੈ ਜਾਂ ਭਾਸ਼ਾਵਾਂ ਸਿਖਾਉਣੀਆਂ ਨਹੀਂ ਆ, ਉਹ ਟੀਚਰ ਨੇ ਤੇ ਆਪਣਾ ਸਿਲੇਬਸ ਵੀ ਤਾਂ ਕੰਪਲੀਟ ਕਰਨਾ ਨਾ। ਉਹ ਦਸਵੀਂ ਬਾਰ੍ਹਵੀਂ ਤੱਕ ਪਹੁੰਚਦੇ ਪਹੁੰਚਦੇ ਬੱਚੇ ਸਿੱਖ ਹੀ ਨਹੀਂ ਪਾਉਂਦੇ, ਪੜ੍ਹ ਹੀ ਨਹੀਂ ਪਾਉਂਦੇ, ਉਹਨਾਂ ਨੂੰ ਸਮਝ ਹੀ ਕੁਛ ਨਹੀਂ ਆਉਂਦੀ। ਕਲਾਸ 'ਚ ਜਦੋਂ ਬੈਠਦੇ ਆ ਤਾਂ ਐਂ ਲੱਗਦਾ ਕਿ ਜਿਵੇਂ ਡੁੰਨ ਵੱਟੇ ਬੈਠੇ ਹੋਏ ਨਾ। ਅੱਛਾ, ਉਹਨਾਂ ਦੇ ਭੱਜਣ ਦਾ ਕਾਰਨ ਵੀ ਇਹੀ ਹੈ, ਡ੍ਰੌਪ ਆਊਟ ਦਾ ਕਾਰਨ ਵੀ ਇਹੀ ਆ। ਜੇਕਰ ਬੱਚਿਆਂ ਦੀ ਹਾਜ਼ਰੀ ਘਟ ਰਹੀ ਹੈ ਸਕੂਲ, ਸਵਾਲ ਨਹੀਂ ਆਉਂਦਾ, ਕੁਝ ਦਿਮਾਗ 'ਚ ਨਹੀਂ ਪੈ ਰਹੀ ਗੱਲ, ਉਹ ਸਿਰਫ ਦਾਖਲ ਤੇ ਹੋ ਜਾਂਦੇ ਆ, ਪਰ ਉਹਨਾਂ ਉਹ ਬਾਅਦ 'ਚ ਸਕੂਲੋਂ ਵਿਹਲ ਜਾਂਦੇ ਆ, ਮਤਲਬ ਸਕੂਲ ਆਉਂਦੇ ਹੀ ਨਹੀਂ, ਕੋਈ ਨਾ ਕੋਈ ਕੰਮ ਕਰਨ ਲੱਗ ਪੈਂਦੇ ਆ। ਉਹਨਾਂ ਨੂੰ ਐ ਲੱਗਦਾ ਕਿ ਇਹ ਵਧੀਆ ਸਿਸਟਮ ਸਰਕਾਰ ਦਾ ਬਣਾਇਆ ਹੋਇਆ, ਜਾ ਕੇ ਦਾਖਲ ਹੋ ਜਾਓ ਇੱਕ ਵਾਰੀ ਤੇ ਫਿਰ ਆਓ ਭਾਵੇਂ ਨਾ ਆਓ। ਇੱਥੇ ਵੀ ਥੋੜੀ ਸਖਤਾਈ ਹੋਣੀ ਚਾਹੀਦੀ ਆ ਕਿ ਬੱਚਿਆਂ ਦੀ ਹਾਜ਼ਰੀ ਯਕੀਨੀ ਬਣਾਉਣੀ ਚਾਹੀਦੀ ਆ। ਤੋ ਇਹਦਾ ਸਭ ਤੋਂ ਵੱਡਾ ਇਹ ਹੀ ਕਾਰਨ ਹੁੰਦਾ, ਜਦੋਂ ਬੱਚਿਆਂ ਦੀ ਜੜ੍ਹਾਂ ਕਮਜ਼ੋਰ ਹੁੰਦੀਆਂ, ਜਦੋਂ ਬੱਚੇ ਛੇਵੀਂ ਚ ਆਉਂਦੇ ਆ, ਬਾਰ੍ਹਵੀਂ ਚ ਆਉਂਦਿਆਂ ਤੱਕ ਉਹਨਾਂ ਦੇ ਪੱਲੇ ਕੁਝ ਨਹੀਂ ਪੈਂਦਾ, ਉਹਨਾਂ ਨੂੰ ਕੋਈ ਭਾਸ਼ਾ ਨਹੀਂ ਆਉਂਦੀ ਤੇ ਨਾ ਹੀ ਉਹਨਾਂ ਨੂੰ ਛੋਟੇ ਛੋਟੇ ਸਵਾਲ ਆਉਂਦੇ। ਤੁਸੀਂ ਵੇਖ ਲਓ, ਭਾਵੇਂ ਹੁਣੇ ਵੀ ਸਰਵੇ ਕਰਕੇ ਦੇਖ ਲਈਏ, ਜੇ ਆਪਾਂ ਉਹ ਪਲੱਸ ਵਨ ਪਲੱਸ ਟੂ ਦੇ ਬੱਚਿਆਂ ਨੂੰ ਉਠਾ ਲਈਏ, ਜੇ ਆਪਾਂ ਉਹਨਾਂ ਨੂੰ ਕਹੀਏ ਵੀ ਊੜਾ ਐੜਾ ਸੁਣਾ ਦਿਓ ਜਾਂ ਲਿਖ ਕੇ ਦਿਖਾ ਦਿਓ, ਤੇ ਮੈਂ ਕਹਾਂ ਵੀ ਉਹਨਾਂ ਪੰਜ ਸੌ ਰੁਪਏ ਮੈਂ ਹੁਣੇ ਜੇਬ ਚੋਂ ਕੱਢ ਕੇ ਬਾਹਰ ਰੱਖ ਲੈਣਾ, ਤੇ ਮੈਨੂੰ ਨਹੀਂ ਲੱਗਦਾ ਮੇਰੀ ਜੇਬ 'ਚ ਹੀ ਰਹਿ ਜਾਣਾ ਪੰਜ ਸੌ ਰੁਪਇਆ।
ਠੀਕ ਹੈ? ਤੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਮੱਸਿਆ। ਇਹ ਸਮੱਸਿਆ ਕਰਕੇ ਸਰਕਾਰ ਚਾਹੁੰਦੀ ਹੈ ਕਿ ਨਿਊ ਐਜੂਕੇਸ਼ਨ ਪਾਲਿਸੀ ਜਿਹੜੀ ਆ ਦੋ ਹਜ਼ਾਰ ਵੀਹ ਚ ਆਈ ਸੀ ਬੇਟੇ। ਐਜੂਕੇਸ਼ਨ ਪਾਲਿਸੀ ਦਾ ਮਤਲਬ ਇਹ ਆ ਕਿ ਸਿੱਖਿਆ ਦੇ ਵਿੱਚ ਸੁਧਾਰ ਲਿਆਉਣ ਵਾਸਤੇ ਸਰਕਾਰ ਨੇ ਜਿਹੜੀ ਪਾਲਿਸੀ ਬਣਾਈ ਆ, ਕੁਆਲਿਟੀ ਐਜੂਕੇਸ਼ਨ ਖਾਸ ਕਰਕੇ। ਤੇ ਦੋ ਹਜ਼ਾਰ ਤੇਈ ਦੇ ਵਿੱਚ ਇਹ ਲਾਗੂ ਹੋਈ ਬੇਟਾ, ਦੋ ਹਜ਼ਾਰ ਤੇਈ ਚ ਲਾਗੂ ਹੋ ਗਈ। ਹੁਣ ਪੰਜਾਬ 'ਚ ਵੀ ਇਹ ਲਾਗੂ ਹੋ ਚੁੱਕੀ ਤਕਰੀਬਨ। ਆ ਜਿਹੜੀ ਲਾਗੂ ਹੋਈ ਆ, ਉਹੀ ਸਾਰਾ ਕੁਝ ਤੁਹਾਨੂੰ ਦੱਸਿਆ ਜਾ ਰਿਹਾ। ਨਵੀਂ ਐਜੂਕੇਸ਼ਨ ਜਿਹੜੀ ਪਾਲਿਸੀ ਦੇ ਅੰਡਰ ਜੋ ਵੀ ਕੁਝ ਲਾਗੂ ਹੋਇਆ, ਇਹਦੇ 'ਚ ਉਹਨਾਂ ਨੇ ਫਿਰ ਨਿਪੁੰਨ ਭਾਰਤ ਬਾਰੇ ਗੱਲ ਕੀਤੀ ਦੋ ਹਜ਼ਾਰ ਇੱਕੀ 'ਚ। ਨਿਪੁੰਨ ਦਾ ਮਤਲਬ ਹੈ, ਉਹ ਕਹਿੰਦੇ ਕਿ ਜਿਹੜਾ ਭਾਰਤ ਦਾ ਹਰ ਬੱਚਾ, ਭਾਰਤ ਦਾ ਹਰ ਬੱਚਾ ਜਿਹੜਾ ਉਹ ਕੀ ਹੋਣਾ ਚਾਹੀਦਾ? ਨਿਪੁੰਨ ਹੋਣਾ ਚਾਹੀਦਾ, ਸਮਰੱਥ ਹੋਣਾ ਚਾਹੀਦਾ। ਉਹਨੂੰ ਪੜ੍ਹਨਾ ਲਿਖਣਾ ਆਉਣਾ ਹੀ ਚਾਹੀਦਾ, ਉਹਨੂੰ ਬੇਸਿਕ ਮੈਥ ਦਾ ਗਿਆਨ ਹੋਣਾ ਹੀ ਚਾਹੀਦਾ, ਜਮਾ ਘਟਾਓ ਗੁਣਾ ਤਕਸੀਮ, ਇਹ ਤੋਂ ਬਿਨਾਂ ਗੁਜ਼ਾਰਾ ਨਹੀਂ ਆ। ਜੇਕਰ ਬੱਚਾ ਹੁਣ ਸਿੱਖ ਲੇਗਾ ਤੇ ਆਉਣ ਵਾਲੀ ਜ਼ਿੰਦਗੀ 'ਚ ਪੜ੍ਹ ਕੇ ਫਿਰ ਬਹੁਤ ਕੁਝ ਸਿੱਖੇਗਾ। ਹੁਣ ਉਹਨੂੰ ਇਹ ਸਿੱਖਣ ਦੀ ਲੋੜ ਹੈ, ਆਉਣ ਵਾਲੇ ਸਮੇਂ 'ਚ ਉਹ ਜ਼ਿੰਦਗੀ 'ਚ ਪੜ੍ਹ ਲਿਖ ਕੇ ਬਹੁਤ ਕੁਝ ਸਿੱਖ ਸਕਦਾ। ਤੋ ਇਸ ਕਰਕੇ ਇਸ ਮਿਸ਼ਨ ਦਾ ਇਹੀ ਉਦੇਸ਼ ਹੈ। ਇਹਦੇ 'ਚ ਆਪਾਂ ਇੱਕ ਹੋਰ ਗੱਲ ਕਰਾਂਗੇ ਵੀ ਇਹਦਾ ਜਿਹੜਾ ਟਾਰਗੇਟ ਆ, ਦੋ ਹਜ਼ਾਰ ਛੱਬੀ ਸਤਾਈ ਤੱਕ ਸਰਕਾਰ ਕਹਿੰਦੀ ਵੀ ਇਹ ਕੰਮ ਹੋ ਜਾਣਾ ਚਾਹੀਦਾ ਆ ਵੀ ਜਦ ਬੱਚਾ ਤੀਜੀ ਜਮਾਤ ਤੱਕ ਉਹਨੂੰ ਪੜ੍ਹਨਾ ਲਿਖਣਾ ਤੇ ਬੇਸਿਕ ਸਵਾਲ ਜਿਹੜੇ ਆ ਆਉਣੇ ਹੀ ਚਾਹੀਦੇ ਆ। ਦੋ ਹਜ਼ਾਰ ਛੱਬੀ ਸਤਾਈ ਦਾ ਸਮਾਂ ਦਿੱਤਾ ਉਹਨਾਂ ਨੇ ਸਾਰੀਆਂ ਸਟੇਟਾਂ ਨੂੰ, ਸਾਰੇ ਦੇਸ਼ ਨੂੰ ਸਮਾਂ ਉਹਨਾਂ ਕਿੱਥੋਂ ਤੱਕ ਦਾ ਦਿੱਤਾ? ਦੋ ਹਜ਼ਾਰ ਛੱਬੀ ਸਤਾਈ ਦਾ। ਤੇ ਇਹ ਦੋ ਹਜ਼ਾਰ ਛੱਬੀ ਸਤਾਈ ਚ ਆ ਜਿਹੜਾ ਟਾਰਗੇਟ ਹੈ, ਇਹ ਪੂਰਾ ਹੋ ਜਾਣਾ ਚਾਹੀਦਾ। ਇਹ ਇਹਨੂੰ ਆਪਾਂ ਕਹਿੰਦੇ ਹਾਂ ਨਿਪੁੰਨ ਭਾਰਤ, ਜਿਹੜੀ ਆਪਣੀ ਸਕੀਮ ਚੱਲ ਰਹੀ ਹੈ ਸਮਰੱਥ, ਪੰਜਾਬ 'ਚ ਬੇਟਾ ਸਮਰੱਥ ਚੱਲ ਰਹੀ ਨਾ, ਸਮਰੱਥ ਸਮਰੱਥ ਮਿਸ਼ਨ, ਮਿਸ਼ਨ ਸਮਰੱਥ, ਉਹ ਇਹੀ ਹੈ। ਉਹ ਆਪਾਂ ਇਹਨੂੰ ਨਿਪੁੰਨ ਭਾਰਤ ਵੀ ਕਹਿ ਸਕਦੇ ਹਾਂ ਜੇ ਇੰਡੀਆ ਲੈਵਲ ਤੇ ਸੋਚੀਏ। ਤੋ ਇਹਦੇ 'ਚ ਇੱਕ ਚੀਜ਼ ਹੋਰ ਜਿਹੜੀ ਆ ਉਹ ਗੱਲ ਕਰਨ ਵਾਲੀ ਆ, ਬੇਸਿਕ ਸਕਿੱਲ। ਚਾਰ ਬੇਸਿਕ ਸਕਿੱਲ ਹੁੰਦੇ ਆ, ਤੁਹਾਨੂੰ ਪਤਾ ਚਾਰ ਬੇਸਿਕ ਸਕਿੱਲ ਕਿਹੜੇ ਆ? ਤਾਂ ਪਹਿਲਾ ਸਕਿੱਲ ਤੁਹਾਡੇ ਕੋਲ ਕਿਹੜਾ ਆ? ਲਿਸਨਿੰਗ। ਪਹਿਲਾਂ ਤੁਸੀਂ ਕੰਨਾਂ ਨਾਲ ਸੁਣਦੇ ਹੋ। ਜਦੋਂ ਬੱਚਾ ਘਰੇ ਹੁੰਦਾ ਆ, ਛੋਟਾ ਜਿਹਾ ਬੱਚਾ ਹੌਲੀ ਹੌਲੀ ਵੱਡਾ ਹੁੰਦਾ, ਸਾਲ ਦਾ, ਦੋ ਸਾਲ ਦਾ, ਉਹ ਕੰਨਾਂ ਨਾਲ ਸੁਣਦਾ ਆਪਣੇ ਮਾਤਾ ਪਿਤਾ ਦੀਆਂ ਸਾਰੀਆਂ ਗੱਲਾਂ ਨੂੰ, ਠੀਕ ਹੈ, ਜਾਂ ਆਪਣੇ ਅਧਿਆਪਕਾਂ ਦੀ। ਫਿਰ ਉਹ ਬੋਲਣਾ ਵੀ ਸ਼ੁਰੂ ਕਰਦਾ ਹੌਲੀ ਹੌਲੀ। ਇਹ ਦੋ ਸਕਿੱਲ ਤੇ ਉਹਨੂੰ ਆਪਣੇ ਆਪ ਹੀ ਤਕਰੀਬਨ ਆ ਜਾਂਦੇ ਆ। ਜਦੋਂ ਬੱਚਾ ਸਕੂਲ 'ਚ ਦਾਖਲ ਹੁੰਦਾ, ਫਿਰ ਉਹਦਾ ਸਕਿੱਲ ਕਿਹੜਾ ਡਿਵੈਲਪ ਹੁੰਦਾ? ਅੱਖਾਂ ਤੋਂ ਕੰਮ ਕੀ ਕਰ ਕਾਹਦੇ ਵਾਸਤੇ ਕਰਨਾ ਨਹੀਂ ਹੁੰਦਾ ਨਾ। ਤਾਂ ਆਹ ਦੋ ਸਕਿੱਲ ਤੇ ਜਿਹੜੇ ਹੈਗੇ ਹੀ ਹੈਗੇ ਆ। ਸਰਕਾਰ ਕਹਿੰਦੀ ਆ ਭਾਈ ਇਹਨੂੰ ਪੜ੍ਹਨਾ ਲਿਖਣਾ ਵੀ ਆਉਣਾ ਚਾਹੀਦਾ ਆ। ਪੜ੍ਹਨਾ ਲਿਖਣਾ ਇਹ ਮਤਲਬ ਪੱਥਰ ਤੇ ਲਕੀਰ। ਸਰਕਾਰ ਕਹਿੰਦੀ ਛੱਬੀ ਸਤਾਈ ਤੱਕ ਹਰ ਬੱਚੇ ਨੂੰ, ਜਿਹਨੇ ਤੀਜੀ ਜਮਾਤ ਤੱਕ ਪਹੁੰਚ ਗਿਆ, ਉਹਨੂੰ ਪੜ੍ਹਨਾ ਲਿਖਣਾ ਆਉਣਾ ਹੀ ਚਾਹੀਦਾ। ਉਹਦੇ ਵਾਸਤੇ ਸਰਕਾਰ ਨੇ ਅਧਿਆਪਕਾਂ ਵਾਸਤੇ ਜਿਹੜਾ ਟ੍ਰੇਨਿੰਗ ਵੀ ਜਿਹੜੀ ਹੈ ਉਹ ਸ਼ੁਰੂ ਕਰਨੀ ਹੈ। ਆਉਣ ਵਾਲੇ ਸਮੇਂ 'ਚ ਪਹਿਲਾਂ ਵੀ ਟ੍ਰੇਨਿੰਗ ਚੱਲ ਰਹੀਆਂ ਸੀ, ਹੁਣ ਵੀ ਸਰਕਾਰ ਜਿਹੜੀ ਟ੍ਰੇਨਿੰਗ ਸ਼ੁਰੂ ਕਰ ਰਹੀ ਹੈ।
ਤੇ ਉਹਦੇ ਵਾਸਤੇ ਜਿਹੜਾ ਜਦੋਂ ਬੱਚਾ ਪਹਿਲੀ ਜਮਾਤ 'ਚ ਹੁੰਦਾ ਆ, ਉਹਦੇ ਵਾਸਤੇ ਵੀ ਸਰਕਾਰ ਨੇ ਇੱਕ ਕੋਰਸ ਸ਼ੁਰੂ ਕਰਨਾ ਹੈ, ਐਕਟੀਵਿਟੀ ਬੇਸਡ ਕੋਰਸ, ਨਿਪੁੰਨ ਹੋ ਸਕੋ ਪੜ੍ਹਨ ਤੇ ਲਿਖਣ ਦੇ ਵਿੱਚ, ਠੀਕ ਹੈ। ਤੋ ਇਹੀ ਜਿਹੜਾ ਮੈਂ ਜਿੰਨਾ ਵੀ ਇਹ ਮਿਸ਼ਨ ਹੈ, ਇਹਦਾ ਇਹੀ ਉਦੇਸ਼ ਸੀ। ਇਹਦੇ ਬਾਰੇ ਆਪਾਂ ਸਾਰੀ ਗੱਲ ਕੀਤੀ ਹੈ ਕਿ ਕਿਵੇਂ ਇਹਦੇ 'ਚ ਇੱਕ ਉਹ ਚੀਜ਼ ਹੋਰ ਆਪਾਂ ਗੱਲ ਕਰਾਂਗੇ ਜਿੱਥੋਂ ਆਪਣਾ ਥੋੜਾ ਜਿਹਾ ਬੇੜਾ ਗਰਕ ਹੋਇਆ। ਉਹ ਸਰਕਾਰ ਦੀਆਂ ਵੀ ਕੁਝ ਸਕੀਮਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਵੀ ਅੱਠਵੀਂ ਤੱਕ ਕਿਸੇ ਨੂੰ ਫੇਲ ਨਹੀਂ ਕਰਨਾ, ਤੇ ਜੇ ਬੇਟਾ ਅੱਠਵੀਂ ਤੱਕ ਕਿਸੇ ਨੂੰ ਫੇਲ ਨਹੀਂ ਕਰਨਾ, ਮੀਨਸ ਜਿਹੜਾ ਬੱਚੇ ਦੇ ਪੱਲੇ ਕੱਖ ਨਹੀਂ ਉਹਨੂੰ ਵੀ ਪਾਸ ਕਰ ਦੇਣਾ, ਤੇ ਫਿਰ ਉਹ ਬੱਚਾ ਅੱਗੇ ਜਾ ਕੇ ਕੀ ਕਰੂਗਾ? ਫਿਰ ਤੇ ਉਹ ਖੂਹ ਦੇ ਡੱਡੂ ਖੂਹ 'ਚ ਹੀ ਰਹਿ ਜਾਣਗੇ। ਮਤਲਬ ਇਹੋ ਜਿਹੇ ਬੱਚੇ ਅੱਗੇ ਕੋਈ ਵੀ ਬੱਚਾ ਬਹੁਤ ਰੇਅਰ ਆ, ਕੋਈ ਮੇਰੇ ਖਿਆਲ ਨਾਲ ਕਿਸੇ ਸਕੂਲ ਦੇ ਵਿੱਚੋਂ ਚਾਰ ਪੰਜ ਸੱਤ ਬੱਚੇ ਜਿਹੜੇ ਆ ਉਹ ਕਿਤੇ ਅੱਗੇ ਜਾ ਕੇ ਕਾਲਜ ਯੂਨੀਵਰਸਿਟੀ 'ਚ ਦਾਖਲ ਹੋ ਜਾਣਗੇ, ਪਰ ਬਾਕੀ ਸਾਰੀ ਜਨਤਾ ਜਿਹੜੀ ਹੈ ਉਹ ਕਿਹੜੀ ਹੈ? ਪੜ੍ਹੀ ਲਿਖੀ ਬੇਰੁਜ਼ਗਾਰ ਜਨਤਾ ਪਿੰਡਾਂ ਦੇ ਵਿੱਚ ਘੁੰਮ ਰਹੀ ਹੈ। ਪਿੰਡਾਂ 'ਚ ਪੜ੍ਹੇ ਲਿਖੇ ਅਨਪੜ੍ਹ ਤੁਹਾਨੂੰ ਬਹੁਤ ਮਿਲ ਜਾਣਗੇ ਜਿਨ੍ਹਾਂ ਨੇ ਬਾਰ੍ਹਵੀਂ ਨਕਲਾਂ ਮਾਰ ਕੇ ਪਾਸ ਕੀਤੀ, ਉਹਨਾਂ ਦੇ ਪੱਲੇ ਕੱਖ ਨਹੀਂ, ਅੱਗੇ ਜਾ ਕੇ ਕੀ ਕਰਨਗੇ? ਕੁਝ ਨਹੀਂ ਕਰ ਸਕਦੇ। ਹਾਂ, ਉਹ ਜ਼ਰੂਰ ਪਿੰਡ ਦਾ ਮਾਹੌਲ ਖਰਾਬ ਕਰਨਗੇ, ਅਵਾਰਾਗਰਦੀ ਕਰਨਗੇ, ਨਸ਼ਿਆਂ 'ਚ ਗਲਤਾਨ ਹੋਣਗੇ, ਤੇ ਫਿਰ ਆਪਾਂ ਕਹਿੰਦੇ ਕਿ ਪੰਜਾਬ 'ਚ ਨਸ਼ੇ ਬਹੁਤ ਵੱਧ ਗਏ ਆ। ਇਹ ਸਾਰੀਆਂ ਚੀਜ਼ਾਂ ਦਾ ਬੇਟਾ ਕਾਰਨ ਇੱਕੋ ਹੀ ਹੈ, ਸਰਕਾਰ ਨੂੰ ਇਹੋ ਚੀਜ਼ਾਂ ਨਜ਼ਰ ਆਈਆਂ ਵੀ ਇਹਨੂੰ ਠੀਕ ਕਿਵੇਂ ਕੀਤਾ ਜਾ ਸਕਦਾ ਸਿਸਟਮ ਨੂੰ। ਪੜ੍ਹੇ ਲਿਖੇ ਅਨਪੜ੍ਹਾਂ ਦੀ ਇੱਕ ਲੰਬੀ ਲਾਈਨ ਜਿਹੜੀ ਆ ਸਕੂਲ ਕਾਲਜ ਉਹ ਪੜ੍ਹਾ ਲਿਖਾ ਕੇ ਭੇਜੀ ਜਾਂਦੇ ਆ, ਪਰ ਅੱਗੇ ਕੋਈ ਨੌਕਰੀ ਨਹੀਂ ਆ, ਬੇਰੁਜ਼ਗਾਰੀ ਬਹੁਤ ਆ, ਪੜ੍ਹੇ ਲਿਖੇ ਅਨਪੜ੍ਹ, ਆਉਂਦਾ ਬੱਚਿਆਂ ਨੂੰ ਕੁਝ ਨਹੀਂ ਹੈ। ਤੇ ਫਿਰ ਆਪਾਂ ਕਸੂਰ ਟੀਚਰਸ ਦਾ ਵੀ ਕਿੱਥੇ ਕੱਢ ਸਕਦੇ ਆ? ਕਿਤੇ ਨਾ ਕਿਤੇ ਸਭ ਦਾ ਕਸੂਰ ਹੈਗਾ, ਠੀਕ ਹੈ, ਤੁਹਾਡੇ ਮਾਪਿਆਂ ਦਾ ਵੀ ਆ, ਬੱਚਿਆਂ ਦਾ ਵੀ, ਸਰਕਾਰ ਦਾ ਵੀ ਆ, ਤੇ ਕਿਤੇ ਕਿਤੇ ਨਾ ਕਿਤੇ ਫਿਰ ਲਾਸਟ ਤੇ ਮੈਂ ਕਹਿ ਸਕਦਾ ਟੀਚਰਸ ਦਾ ਵੀ ਕੁਝ ਕਸੂਰ ਹੋ ਸਕਦਾ। ਤੋ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਠੀਕ ਕਰਨਾ ਤਾਂ ਹੀ ਜਿਹੜਾ ਸਾਡਾ ਜਿਹੜਾ ਕੋਈ ਦੇਸ਼ ਦੀ ਜਿਹੜੀ ਐਜੂਕੇਸ਼ਨ ਸਿਸਟਮ ਹੈ ਉਹ ਠੀਕ ਹੋ ਸਕਦੀ ਹੈ। ਪਹਿਲੀ ਗੱਲ, ਆਪਣੇ ਕਈ ਵਾਰੀ ਕੁਝ ਆਫਤਾਂ ਵੀ ਆ ਜਾਂਦੀਆਂ, ਕਰੋਨਾ ਕਾਲ ਦੇ ਵਿੱਚ ਵੀ ਆਪਣੇ ਦੋ ਸਾਲ ਬਹੁਤ ਜ਼ਿਆਦਾ ਖਰਾਬ ਹੋਏ, ਜਿਹਦੇ ਕਰਕੇ ਬੱਚਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮਤਲਬ ਕਹਿ ਲਓ ਕਿ ਉਦੋਂ ਵੀ ਬੱਚੇ ਘਰ ਬਹਿ ਕੇ ਪੇਪਰ ਦੇ ਦਿੰਦੇ ਰਹੇ ਆ, ਬੱਚਿਆਂ ਨੂੰ ਐਵੇਂ ਪਾਸ ਕਰਤਾ ਕਰ ਦਿੱਤਾ ਗਿਆ, ਅੱਠਵੀਂ ਤੱਕ ਕਿਸੇ ਨੂੰ ਫੇਲ ਨਹੀਂ ਕਰਨਾ। ਤਾਂ ਇਹ ਸਾਰੀਆਂ ਚੀਜ਼ਾਂ ਜ਼ਿੰਮੇਵਾਰ ਹੈ ਕਿ ਬੱਚਿਆਂ ਦੀ ਗਿਣਤੀ ਸਕੂਲਾਂ ਵਿੱਚ ਘਟਾਉਣ ਲਈ। ਬੱਚੇ ਭੱਜਦੇ ਉਦੋਂ ਹੀ ਆ ਜਦੋਂ ਉਹਨਾਂ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ। ਜਦੋਂ ਛੇਵੀਂ 'ਚ ਹੀ ਬੱਚੇ ਨੂੰ ਕੱਖ ਨਹੀਂ ਆ ਰਿਹਾ, ਪਲੱਸ ਟੂ ਤੱਕ ਪਹੁੰਚ ਵੀ ਜਾਏਗਾ ਮੌਜ ਮਸਤੀ ਕਰਕੇ ਕਰ ਲਈ ਛੇਵੀਂ ਵੀ, ਸੱਤਵੀਂ ਵੀ, ਅੱਠਵੀਂ, ਨੌਵੀਂ, ਦਸਵੀਂ, ਬਾਰ੍ਹਵੀਂ, ਤੇ ਉਸ ਤੋਂ ਬਾਅਦ ਉਹਦਾ ਕੋਈ ਫਿਊਚਰ ਨਹੀਂ ਹੈ। ਤੇ ਜੇ ਦੇਸ਼ 'ਚ ਇਸ ਤਰ੍ਹਾਂ ਦੇ ਬੱਚੇ ਪੈਦਾ ਹੁੰਦੇ ਰਹੇ, ਇਸ ਤਰ੍ਹਾਂ ਦੀ ਜਨਰੇਸ਼ਨ ਜਿਹੜੀ ਹੈ ਉਹ ਬਣਦੀ ਰਹੀ, ਪੜ੍ਹੀ ਲਿਖੀ ਅਨਪੜ੍ਹੀ ਅਨਪੜ੍ਹ ਜਨਤਾ, ਤੇ ਫਿਰ ਕੀ ਬਣੂਗਾ? ਆਪਣੇ ਪੋਲੀਟੀਸ਼ੀਅਨ ਤਾਂ ਬੜਾ ਚਾਹੁੰਦੇ ਹੀ ਇਹੀ ਹੈ, ਉਹਨਾਂ ਵਾਸਤੇ ਵਧੀਆ ਗੱਲ ਹੈ ਵੀ ਜੇਕਰ ਪੜ੍ਹੇ ਲਿਖੇ ਅਨਪੜ੍ਹ ਹੋਣਗੇ ਤੇ ਇਹਨਾਂ ਦਾ ਜਿਹੜਾ ਸਾਡਾ ਵੋਟ ਬੈਂਕ ਮਜ਼ਬੂਤ ਹੋ ਜਾਊਗਾ, ਇਹਨਾਂ ਨੂੰ ਵੋਟ ਪਾਉਣੀ ਬਹੁਤ ਜ਼ਿਆਦਾ ਸੌਖੀ ਹੋ ਜਾਏਗੀ।
ਕਿਉਂਕਿ ਜਿਹੜਾ ਅਨਪੜ੍ਹ, ਪੜ੍ਹਿਆ ਲਿਖਿਆ ਅਨਪੜ੍ਹ ਬੰਦਾ ਥੋੜੇ ਜਿਹੇ ਲਾਲਚ 'ਚ ਆ ਕੇ ਵੀ ਆਰਾਮ ਨਾਲ ਸਰਕਾਰ ਨੂੰ ਵੋਟ ਪਾ ਦਿੰਦਾ। ਤੁਹਾਡੇ ਮਸਲੇ ਕੀ ਆ? ਛੋਟੇ ਮੋਟੇ ਆ, ਮਾੜੀਆਂ ਮੋਟੀਆਂ ਗਲੀਆਂ ਬਣ ਜਾਣ, ਨਾਲੀਆਂ ਬਣ ਜਾਣ, ਜਾਂ ਆਪਣੇ ਪਿੰਡ 'ਚ ਕੋਈ ਮੰਦਿਰ ਤੇ ਗੁਰਦੁਆਰਾ ਬਣ ਜਾਏ, ਤੁਹਾਨੂੰ ਇਹ ਕੁਝ ਚਾਹੀਦਾ ਹੈ। ਤਾਂ ਸਰਕਾਰ ਵੀ ਕਿਤੇ ਨਾ ਕਿਤੇ ਸਰਕਾਰ ਬਹੁਤ ਜ਼ਿਆਦਾ ਜ਼ਿੰਮੇਵਾਰ ਵੀ ਆ। ਜੇਕਰ ਇੰਨੀਆਂ ਉਣਤਾਈਆਂ ਆਈਆਂ, ਇੱਥੋਂ ਤੱਕ ਜਨਤਾ ਪਹੁੰਚੀ ਆ ਜਾਂ ਇੱਥੋਂ ਤੱਕ ਐਜੂਕੇਸ਼ਨ ਦਾ ਘਾਣ ਹੋਇਆ, ਉਹਦੇ ਵਾਸਤੇ ਸਰਕਾਰ ਵੀ ਬਹੁਤ ਜ਼ਿਆਦਾ ਕਸੂਰਵਾਰ ਹੈ। ਨੰਬਰ ਇੱਕ ਤੇ ਮੈਂ ਸਰਕਾਰ ਨੂੰ ਹੀ ਕਸੂਰਵਾਰ ਮੰਨਾਂਗਾ। ਉਸ ਤੋਂ ਬਾਅਦ ਬੱਚੇ ਵੀ ਆ, ਮਾਪੇ ਵੀ ਆ, ਵਿਦਿਆਰਥੀ ਵੀ ਆ। ਤਾਂ ਇਹ ਸਾਰੀਆਂ ਚੀਜ਼ਾਂ ਜਿੰਨੀ ਦੇਰ ਤੱਕ ਠੀਕ ਨਹੀਂ ਹੁੰਦੀਆਂ, ਉਨੀ ਦੇਰ ਤੱਕ ਜਿਹੜਾ ਆਪਣਾ ਐਜੂਕੇਸ਼ਨ ਸਿਸਟਮ ਹੈ ਉਹ ਠੀਕ ਨਹੀਂ ਹੋ ਸਕਦਾ। ਤੋ ਅੱਜ ਦੇ ਆਪਣਾ ਜਿਹੜਾ ਵਿਚਾਰ ਚਰਚਾ ਦਾ ਬੇਟਾ ਇਹੀ ਵਿਸ਼ਾ ਸੀ। ਕੀ ਸੀ ਵਿਸ਼ਾ ਚਰਚਾ? ਕੋਈ ਦੱਸੇ ਬੱਚਾ ਖੜਾ ਹੋ ਕੇ, ਕੋਈ ਐਨੀਵਨ? ਅੱਜ ਆਪਾਂ ਕੀ ਗੱਲਬਾਤ ਕੀਤੀ ਵੈਸੇ? ਕੋਮਲ ਬੇਟੇ ਖੜੀ ਹੋ, ਦੱਸ ਮਾੜਾ ਜਿਹਾ, ਅੱਜ ਦੋ ਚੀਜ਼ਾਂ ਆਪਾਂ ਕਿਸ ਚੀਜ਼ ਤੇ ਗੱਲਬਾਤ ਕੀਤੀ ਹੈ? ਆ ਲੈ ਫੜ ਮਾਈਕ। ਕੋਈ ਗੱਲ ਨਹੀਂ, ਫਿਰ ਕੀ ਆ, ਆ ਲੈ, ਸਾਰਿਆਂ ਨੂੰ ਸੁਣਾਈ ਦੇਣਾ ਚਾਹੀਦਾ ਨਾ। ਬੋਲਦੇ ਬੇਟੇ, ਕੋਈ ਗੱਲ ਨਹੀਂ। ਸਿਰਫ ਦੋ ਹੀ ਸ਼ਬਦਾਂ 'ਚ ਦੱਸਦੇ ਆਪਾਂ ਕੀ ਗੱਲ ਕੀਤੀ ਹੈ। ਵੈਰੀ ਗੁੱਡ, ਹਾਂ ਬੋਲ, ਬੋਲਦੇ ਬੋਲਦੇ ਬੋਲਦੇ। ਸਾਖਰਤਾ ਤੇ ਸੰਖਿਆਤਮਕਤਾ ਔਖਾ ਸ਼ਬਦ ਹੈ। ਆਪਾਂ ਇਹਨੂੰ ਸਿੱਧੇ ਤੌਰ ਤੇ ਇਹ ਗੱਲ ਕੀਤੀ ਹੈ ਕਿ ਆਪਾਂ ਨੂੰ ਪੜ੍ਹਨਾ ਲਿਖਣਾ ਜਿਹੜਾ ਬੱਚਾ ਤੀਸਰੀ ਜਮਾਤ ਤੱਕ ਬੱਚੇ ਨੂੰ ਪੜ੍ਹਨਾ ਲਿਖਣਾ ਆਉਣਾ ਚਾਹੀਦਾ ਹੈ ਤੇ ਉਹਨੂੰ ਬੇਸਿਕ ਮੈਥ ਦਾ ਗਿਆਨ ਹੋਣਾ ਚਾਹੀਦਾ, ਜਮ੍ਹਾਂ ਘਟਾਓ ਗੁਣਾ ਤਕਸੀਮ। ਹੋਰ ਕਿਹਨੂੰ ਸਮਝ ਲੱਗ ਗਈ ਹੈ? ਆਹੀ ਗੱਲ ਕੌਣ ਹੋਰ ਬੋਲ ਕੇ ਦੱਸੇਗਾ? ਕੋਈ ਵਿਦਿਆਰਥੀ ਖੜਾ ਹੋਵੇ ਇੱਥੋਂ ਹੀ। ਹੁਣ ਵੇਖੋ ਤੁਹਾਨੂੰ ਕਿੰਨਾ ਆਪਾਂ ਅੱਧਾ ਘੰਟਾ ਲੈਕਚਰ ਦਿੱਤਾ, ਹੁਣ ਇਹੀ ਗੱਲ ਤੁਸੀਂ ਐਡਾ ਵੱਡਾ ਕੋਈ ਲੈਕਚਰ ਨਹੀਂ ਦੇਣਾ, ਤੁਸੀਂ ਇੱਕ ਹੀ ਗੱਲ ਜਿਹੜੀ ਹੁਣੇ ਆਪਾਂ ਕੀਤੀ ਉਹ ਹੀ ਦੱਸ ਦਿਓ। ਆਪਣੇ ਆਪ ਕੌਣ ਦੱਸੇਗਾ? ਚੱਲ ਅਨਮੋਲ ਖੜੀ ਹੋ, ਚੱਲ ਚੱਲ ਚੱਲ, ਬੈਠੀ ਦੱਸ ਦੇ ਪਰ ਖੜੀ ਹੋ, ਖੜੀ ਹੋ। ਬੋਲੋ ਫਟਾਫਟ ਮਾਈਕ ਬੋਲੋ।
ਸਾਖਰਤਾ ਅਤੇ ਸੰਖਿਆਤਮਕਤਾ ਬਾਰੇ ਤੁਸੀਂ ਦੱਸਿਆ
ਹਾਂਜੀ, ਅੱਗੇ ਕਰ ਕੀ ਹੈ?
ਕਿ ਤੀਸਰੀ ਜਮਾਤ ਦੇ ਬੱਚੇ ਨੂੰ ਸਾਰਾ ਮਤਲਬ ਆਉਣਾ ਚਾਹੀਦਾ ਵਾ, ਪੜ੍ਹਨਾ ਲਿਖਣਾ, ਮੈਥ ਹੋਣਾ ਚਾਹੀਦਾ।
ਠੀਕ, ਗੁੱਡ, ਠੀਕ ਹੈ ਜੀ, ਪਤਾ ਲੱਗ ਗਿਆ ਸਾਰਿਆਂ ਨੂੰ ਸਰਕਾਰ ਕੀ ਚਾਹੁੰਦੀ ਹੈ ਕਿ ਤੀਸਰੀ ਜਮਾਤ ਤੱਕ ਸਾਰੇ ਬੱਚਿਆਂ ਨੂੰ ਜਿਹੜਾ ਆ ਉਹ ਪੜ੍ਹਨਾ ਤੇ ਲਿਖਣਾ ਆਉਣਾ ਚਾਹੀਦਾ ਹੈ, ਠੀਕ ਹੈ, ਤੇ ਛੋਟਾ ਮੋਟਾ ਮੈਥ, ਜਮ੍ਹਾਂ ਘਟਾਓ ਗੁਣਾ ਤਕਸੀਮ ਆਉਣੇ ਚਾਹੀਦੇ ਹਰ ਹਾਲਤ 'ਚ, ਤਾਂ ਹੀ ਆਪਣੀ ਐਜੂਕੇਸ਼ਨ ਸਿਸਟਮ 'ਚ ਸੁਧਾਰ ਹੋ ਸਕਦਾ, ਨਹੀਂ ਤੇ ਨਹੀਂ ਹੋ ਸਕਦਾ। ਇਹਦੇ ਵਾਸਤੇ ਕਿਹਨੂੰ ਕਿਹਨੂੰ ਕੋਸ਼ਿਸ਼ ਕਰਨ ਦੀ ਲੋੜ ਹੈ? ਤੂੰ ਖੜੀ ਹੋ, ਕੋਈ ਨਹੀਂ ਦੱਸੇਗੀ ਕਿਹਨੂੰ ਕਿਹਨੂੰ ਬੇਟਾ ਕੋਸ਼ਿਸ਼ ਕਰਨੀ ਚਾਹੀਦੀ ਹੈ?
ਜਿਨ੍ਹਾਂ ਬੱਚਿਆਂ ਨੂੰ ਕੁਛ ਨਹੀਂ ਆਉਂਦਾ।
ਠੀਕ ਹੈ, ਨਹੀਂ ਕੋਸ਼ਿਸ਼ ਕਿਹਨੂੰ ਕਿਹਨੂੰ ਕਰਨੀ ਚਾਹੀਦੀ ਹੈ? ਵੈਰੀ ਗੁੱਡ, ਉਰੇ ਆ ਫਿਰ, ਉਰੇ ਆ ਕੇ ਦੱਸ, ਆ ਜਾ ਆ ਜਾ, ਭੱਜ ਕੇ ਆ। ਆਹ ਮੁੰਡਾ ਕਾਫੀ ਤੇਜ਼ ਹੈ।
ਭੱਜ ਕੇ ਮੇਰੇ ਵਿੱਚ।
ਠੀਕ ਹੈ, ਜਲਦੀ ਜਲਦੀ ਆ।
ਬੋਲੋ।
ਮਾਤਾ ਪਿਤਾ, ਅਧਿਆਪਕ ਅਤੇ ਬੱਚੇ।
ਹੋਰ? ਸਰਕਾਰ।
ਸਰਕਾਰ।
ਠੀਕ ਹੈ, ਵੈਰੀ ਗੁੱਡ। ਤੋ ਬੇਟਾ, ਸਾਰਿਆਂ ਦਾ ਹੀ ਆਪਣਾ ਫਰਜ਼ ਬਣਦਾ ਕਿ ਸਾਰੇ ਆਪਾਂ ਜੇਕਰ ਚਲੋ ਚੰਗਾ ਮਿਸ਼ਨ ਹੈ ਸਰਕਾਰ ਨੇ ਜੇਕਰ ਚਲਾਇਆ, ਹਾਲਾਂਕਿ ਸਰਕਾਰ ਦੇ ਸਾਰੇ ਮਿਸ਼ਨ ਜ਼ਿਆਦਾਤਰ ਕਾਗਜ਼ਾਂ ਦੇ ਵਿੱਚ ਹੀ ਰੁਲ ਜਾਂਦੇ ਆ। ਜੇਕਰ ਇਹ ਮਿਸ਼ਨ ਕਾਮਯਾਬ ਹੋ ਜੇ ਤਾਂ ਅਸੀਂ ਦੁਆ ਕਰਾਂਗੇ ਪ੍ਰਮਾਤਮਾ ਅੱਗੇ ਕਿ ਆਪਣੇ ਬੱਚਿਆਂ ਦਾ ਭਵਿੱਖ ਜਿਹੜਾ ਸੁਧਰ ਜਾਊਗਾ। ਨਹੀਂ ਤੇ ਆਪਣਾ ਕੀ ਹਾਲ ਆਪਾਂ ਨੂੰ ਪਤਾ ਹੀ ਆ। ਹੁਣ ਆਪਾਂ ਮਜਬੂਰੀ, ਹਰ ਬੰਦਾ ਮਜਬੂਰ ਇੱਥੇ, ਤੁਸੀਂ ਵੀ ਮਜਬੂਰ ਹੋ, ਤੁਹਾਡੇ ਮਾਪੇ ਵੀ ਮਜਬੂਰ ਹੈ, ਠੀਕ ਹੈ, ਅਧਿਆਪਕ ਵੀ ਮਜਬੂਰ ਹੈ ਤੇ ਸਰਕਾਰਾਂ ਵੀ ਮਜਬੂਰ ਹੈ। ਸਰਕਾਰਾਂ ਇਸ ਕਰਕੇ ਮਜਬੂਰ ਹੈ ਉਹਨਾਂ ਦਾ ਵੋਟ ਬੈਂਕ, ਠੀਕ ਹੈ, ਮਾਪੇ ਇਸ ਕਰਕੇ ਮਜਬੂਰ ਹੈ ਕਿ ਉਹਨਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਠੀਕ ਨਹੀਂ ਹੈ, ਉਹਨਾਂ ਨੂੰ ਤੁਹਾਨੂੰ ਕੰਮ ਵੀ ਤੁਹਾਡੇ ਕੋਲ ਲੈਣਾ ਪੈਂਦਾ, ਤੁਹਾਨੂੰ ਘਰ ਵੀ ਰਹਿਣਾ ਪੈਂਦਾ, ਉਹ ਤੁਹਾਡੇ ਵੱਲ ਬਿਲਕੁਲ ਧਿਆਨ ਨਹੀਂ ਦਿੰਦੇ, ਆਪ ਵਿਚਾਰੇ ਕੰਮ ਤੇ ਚੱਲ ਜਾਂਦੇ, ਉਹਨਾਂ ਦੀ ਮਜਬੂਰੀ ਹੈ। ਤੇ ਅਧਿਆਪਕਾਂ ਦੀ ਵੀ ਮਜਬੂਰੀ, ਕਰਨ ਕੀ, ਜਦੋਂ ਤੁਸੀਂ ਤੁਹਾਡੇ ਮਤਲਬ ਛੇਵੀਂ 'ਚ ਤੁਸੀਂ ਆਏ ਹੋ, ਬਾਰ੍ਹਵੀਂ ਤੱਕ ਅੱਧੇ ਬੱਚਿਆਂ ਨੂੰ ਕੁਛ ਆ ਹੀ ਨਹੀਂ ਰਿਹਾ, ਅਧਿਆਪਕ ਕੀ ਕਰੇਗਾ? ਕਿੱਥੋਂ ਇਹੋ ਜਿਹਾ ਚਮਤਕਾਰ, ਜਾਦੂ ਦੀ ਕੋਈ ਛੜੀ ਨਹੀਂ ਹੈਗੀ ਕਿ ਉਹ ਤੁਹਾਡੇ ਸਿਰ ਤੇ ਜਿਹੜੇ ਘੁਮਾ ਕੇ ਜਾਂ ਕੋਈ ਇਹੋ ਜਿਹਾ ਮੰਤਰ ਮਾਰੇ ਕਿ ਤੁਹਾਡਾ ਦਿਮਾਗ ਅਚਾਨਕ ਹੀ ਤੇਜ਼ ਹੋ ਜਾਏ, ਹੈ ਕੁਛ ਨਹੀਂ ਹੋ ਸਕਦਾ। ਇਸ ਕਰਕੇ ਸਾਰਿਆਂ ਨੂੰ ਐਫਰਟਸ ਕਰਨੀਆਂ ਪੈਣੀਆਂ, ਤੁਹਾਨੂੰ ਵੀ ਐਫਰਟਸ ਕਰਨੀਆਂ ਪੈਣੀਆਂ, ਸਾਨੂੰ ਵੀ। ਸਰਕਾਰ ਕਹਿਣਾ ਚਾਹਾਂਗਾ ਕਿ ਉਹ ਵੀ ਥੋੜਾ ਜਿਹਾ ਜੇਕਰ ਆਪਾਂ ਜੇਕਰ ਥੋੜੇ ਜਿਹੇ ਆਪਾਂ ਨੂੰ ਸਮੱਸਿਆਵਾਂ ਜ਼ਿਆਦਾ ਆਉਂਦੀਆਂ ਤੇ ਉਹਨਾਂ ਕਰਕੇ ਆਉਂਦੀਆਂ। ਪ੍ਰਾਇਮਰੀ ਲੈਵਲ ਤੇ ਆਪਣੇ ਕੋਲ ਬੱਚੇ ਜਿਹੜੇ ਆਉਂਦੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਬੱਚੇ ਹੁੰਦੇ ਜਿਹੜੇ ਨਾ ਪੜ੍ਹ ਲਿਖ ਸਕਦੇ ਆ, ਠੀਕ ਹੈ, ਨਾ ਉਹਨਾਂ ਨੂੰ ਥੋੜਾ ਇੰਗਲਿਸ਼ ਦਾ ਗਿਆਨ ਹੁੰਦਾ, ਪੰਜਾਬੀ ਵੀ ਨਹੀਂ ਚੰਗੀ ਤਰ੍ਹਾਂ ਆਉਂਦੀ, ਫਿਰ ਮੈਥ ਦੇ ਸਵਾਲ ਵੀ ਥੋੜੇ ਬਹੁਤ ਮਾੜੇ ਮੋਟੇ ਨਹੀਂ ਆਉਂਦੇ, ਤਾਂ ਇਸ ਕਰਕੇ ਸਾਨੂੰ ਸਮੱਸਿਆ ਆਉਂਦੀਆਂ। ਜੇਕਰ ਸੀਨੀਅਰ ਸੈਕੰਡਰੀ ਸਕੂਲਾਂ 'ਚ ਸਮੱਸਿਆਵਾਂ ਆ ਰਹੀਆਂ ਤੇ ਉਹ ਇਸ ਕਰਕੇ ਆ ਰਹੀਆਂ ਕਿਉਂਕਿ ਪ੍ਰਾਇਮਰੀ ਪੱਧਰ ਤੇ ਵੀ ਓਨੀ ਇਮਾਨਦਾਰੀ ਨਾਲ ਕੰਮ ਨਹੀਂ ਹੋ ਰਿਹਾ। ਉਹਨਾਂ ਦੀਆਂ ਵੀ ਫਿਰ ਮਜਬੂਰੀਆਂ, ਉਹ ਕਹਿੰਦੇ ਜੀ ਅਸੀਂ ਭੱਜ ਭੱਜ ਥੱਕ ਗਏ ਆ ਜੀ, ਬੱਚੇ ਆਉਂਦੇ ਨਹੀਂ, ਵੜਦੇ ਨਹੀਂ ਆ। ਪਰ ਉਹ ਵੀ ਜੇਕਰ ਕੋਸ਼ਿਸ਼ ਕਰਨ ਤੇ ਇਸ ਤਰ੍ਹਾਂ ਪੋਸੀਬਲ ਹੈਗਾ, ਕਿਉਂਕਿ ਅੱਜ ਕੱਲ੍ਹ ਬੜਾ ਔਖਾ ਹੈ। ਔਖਾ ਕੀ, ਕਮਾਈ ਕਰਨਾ ਬੜਾ ਔਖਾ ਨਾ, ਮਿਹਨਤ ਮਜ਼ਦੂਰੀ ਕਰਨੀ ਬੜੀ ਔਖੀ ਹੈ। ਜੇ ਸਰਕਾਰ ਨੇ ਜਾਂ ਸਰਕਾਰ ਨੇ ਜਾਂ ਵਾਹਿਗੁਰੂ ਨੇ ਜੇ ਦਾਤ ਦਿੱਤੀ ਆਪਾਂ ਨੂੰ ਜੌਬ ਦੀ, ਨੌਕਰੀ ਦੀ, ਤੇ ਆਪਾਂ ਨੂੰ ਆਪਣਾ ਕੰਮ ਜਿਹੜਾ ਇਮਾਨਦਾਰੀ ਨਾਲ ਕਰਨਾ ਚਾਹੀਦਾ। ਉਹਨਾਂ ਨੂੰ ਵੀ, ਸਾਰਿਆਂ ਨੂੰ, ਸਰਕਾਰ ਨੂੰ ਵੀ, ਮਾਪਿਆਂ ਨੂੰ ਵੀ, ਹਰ ਬੰਦੇ ਨੂੰ ਆਪਣਾ ਕੰਮ ਇਮਾਨਦਾਰੀ ਨਾਲ ਕਰਨਾ ਚਾਹੀਦਾ, ਫੇਰ ਆਪਣੇ ਦੇਸ਼ ਦਾ ਕੋਈ ਸੁਧਾਰ ਹੋ ਸਕਦਾ, ਆਪਣੀ ਐਜੂਕੇਸ਼ਨ ਦਾ ਸੁਧਾਰ ਹੋ ਸਕਦਾ। Thank you so much.